ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਦਿਲਰੋਜ਼ ਨੂੰ ਜਿੱਥੇ ਦੱਬ ਦਿੱਤਾ ਗਿਆ ਸੀ ਉੱਥੋਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਮਾਪਿਓ ਦਿਲਰੋਜ਼ ਦੇ ਆਪਣੀ ਮਾਸੂਮ ਬੱਚੀ ਨੂੰ ਇਨਸਾਫ ਦਿਵਾਉਣ ਤੋਂ ਬਾਅਦ ਪਹੁੰਚੇ ਨੇ ਤੇ ਉਸ ਨੂੰ ਯਾਦ ਕਰਦੇ ਹੋਏ ਰੋ ਰਹੇ ਨੇ। ਤਾਂ ਦੇਖ ਸਕਦੇ ਹੋ ਇੱਕ ਮਾਪਿਓ ਦਾ ਕੀ ਹਾਲ ਹੋਇਆ, ਭੁੱਬਾਂ ਮਾਰ-ਮਾਰ ਰੋ ਰਿਹਾ ਹੈ ਮਾਪਿਓ, ਕਿਉਂਕਿ ਇਹਨਾਂ ਦੀ ਬੱਚੀ ਨੂੰ, ਮਾਸੂਮ ਜਿਹੀ 2 ਸਾਲ ਦੀ ਬੱਚੀ ਨੂੰ ਇਹਨਾਂ ਦੀ ਗੁਆਂਢਣ ਨੇ ਮਾਰਤਾ ਸੀ, ਦੱਬਤਾ ਸੀ। ਹਾਲਾਂਕਿ ਕੱਲ ਜਦੋਂ ਜੱਜ ਸਾਹਿਬ ਦੇ ਵੱਲੋਂ ਫੈਸਲਾ ਸੁਣਾਇਆ ਗਿਆ ਤਾਂ ਉਹ ਫੈਸਲਾ ਇਕੱਲੇ ਦਿਲਰੋਜ਼ ਦੇ ਮਾਪਿਆਂ ਦੇ ਲਈ ਨਹੀਂ ਸੀ, ਉਹ ਪੂਰੀ ਸੁਸਾਇਟੀ ਲਈ, ਉਹ ਪੂਰੇ ਸਾਡੇ ਸਮਾਜ ਲਈ ਸੀ। ਤੇ ਸਮਾਜ ਨੇ ਸਾਰੇ ਨੇ ਵਕੀਲ ਤੇ ਜੱਜ ਦੋਨਾਂ ਨੂੰ ਹੱਥੀਂ ਪੈਰੀ ਚੁੱਕ ਲਿਆ, ਕਿਉਂਕਿ ਬਹੁਤ ਸੋਹਣਾ ਫੈਸਲਾ ਜਿਹੜਾ ਲਿਆ ਗਿਆ ਸੀ, ਲੋਕਾਂ ਦੇ ਸੈਂਟੀਮੈਂਟ ਇਸ ਫੈਸਲੇ ਨਾਲ ਜੁੜੇ ਹੋਏ ਸੀ। ਤਾਂ ਦੱਸ ਦਈਏ ਕਿ ਅੱਜ ਤੋਂ ਠੀਕ 3 ਸਾਲ ਪਹਿਲਾਂ 2021 ਦੇ ਵਿੱਚ ਇਹ ਘਟਨਾ ਵਾਪਰਦੀ ਹੈ, ਜਦੋਂ ਦਿਲਰੋਜ਼ ਦੀ ਗੁਆਂਢਣ ਉਸ ਨੂੰ ਚੁੱਕ ਕੇ ਲੈ ਜਾਂਦੀ ਹੈ ਸਕੂਟਰੀ ਤੇ, ਤੇ ਬਾਅਦ ਦੇ ਵਿੱਚ ਉਸ ਨੂੰ ਦੱਬ ਦਿੰਦੀ ਹੈ ਕਿਤੇ ਪਲਾਟ ਦੇ ਵਿੱਚ ਜਾ ਕੇ। ਤਾਂ ਇੱਥੇ ਜਾ ਕੇ ਉਸ ਦਾ ਸਾਹ ਘੋਟ ਕੇ ਉਸ ਨੂੰ ਮਾਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਸ਼ੁਰੂ ਹੁੰਦੀ ਹੈ ਕਾਨੂੰਨੀ ਪ੍ਰਕਿਰਿਆ। ਤਾਂ ਦੱਸ ਦਈਏ ਕਿ ਫਿਰ ਸੁਣਵਾਈਆਂ ਹੁੰਦੀਆਂ ਨੇ, ਪੇਸ਼ੀਆਂ ਪੈਂਦੀਆਂ ਨੇ, ਪਰ ਮਾਪਿਆਂ ਨੇ ਦਿਲਰੋਜ਼ ਦਿਆਂ ਨੇ ਕਦੇ ਹਾਰ ਨਹੀਂ ਮੰਨੀ ਤੇ ਉਸ ਨੂੰ ਨਿਆਂ ਦਵਾ ਕੇ ਹਟੇ। ਆਹ ਦੇਖ ਸਕਦੇ ਹੋ ਤੁਸੀਂ, ਸਿਆਣੇ ਠੀਕ ਹੀ ਕਹਿੰਦੇ ਨੇ ਕਿ ਜੋ ਬੀਜਿਆ ਉਹ ਵੱਢਣਾ ਤਾਂ ਪੈਣਾ ਹੀ ਹੈ। ਤੇ ਨਾਲ ਹੀ ਨਾਲ ਦੇਖ ਸਕਦੇ ਹੋ ਤੁਸੀਂ, ਕੱਲ੍ਹ ਜਦੋਂ ਫੈਸਲਾ ਆਇਆ ਤਾਂ ਉਸ ਤੋਂ ਬਾਅਦ ਸਾਰਾ ਮੁਲਕ ਇਸ ਫੈਸਲੇ ਨੂੰ ਜਿਹੜਾ ਤਾਰੀਫਾਂ ਕਰ ਰਿਹਾ ਸੀ ਇਸ ਫੈਸਲੇ ਦੀਆਂ, ਤੇ ਨਾਲ ਹੀ ਜੱਜ ਔਰ ਵਕੀਲ ਦੀਆਂ ਤਾਰੀਫਾਂ ਸਾਰਾ ਆਲਮ ਕੱਲ੍ਹ ਕਰਦਾ ਹੋਇਆ ਨਜ਼ਰ ਆਇਆ। ਤਾਂ ਇਹ ਤਸਵੀਰ ਦੇਖ ਸਕਦੇ ਹੋ ਤੁਸੀਂ, ਬੇਹੱਦ ਭਾਵੁਕ ਕਰ ਦੇਣ ਵਾਲੇ ਪਲ ਨੇ, ਕਿਉਂਕਿ ਜਿਸ ਹਿਸਾਬ ਦੇ ਨਾਲ ਕੱਲ੍ਹ ਜਿਹੜਾ ਇਹ ਦੋਨੇ ਮਾਪਿਓ ਰੋ ਰਹੇ ਸੀ, ਕੁਰਲਾ ਰਹੇ ਸੀ, ਹਾਲਾਂਕਿ ਇਹਨਾਂ ਦੀ ਬੱਚੀ ਵਾਪਸ ਨਹੀਂ ਆ ਸਕਦੀ, ਉਸ ਪਾਪਨ ਨੇ ਕੰਮ ਹੀ ਐਸਾ ਕਰਿਆ, ਪਰ ਹੁਣ ਉਹ ਸਲਾਖਾਂ ਦੇ ਪਿੱਛੇ ਹੈ। ਤੇ ਜੱਜ ਸਾਹਿਬ ਨੇ ਕਿਹਾ ਕਿ ਜਦੋਂ ਤੱਕ ਸਾਹ ਚੱਲਣਗੇ ਉਦੋਂ ਤੱਕ ਜਿਹੜਾ ਉਸ ਨੂੰ ਜੇਲ੍ਹ 'ਚ ਰਹਿਣਾ ਪਏਗਾ, ਯਾਨੀ ਕਿ ਲਾਈਫ ਸੈਂਟੈਂਸ ਦੀ ਸਜ਼ਾ ਜਿਹੜੀ ਹੈ ਉਸ ਨੂੰ ਸੁਣਾਈ ਗਈ ਹੈ। ਤਾਂ ਹੁਣ ਮਾਪਿਓ ਰੋ ਰਹੇ ਨੇ, ਕੁਰਲਾ ਰਹੇ ਨੇ, ਹੋਰ ਕਰਨ ਵੀ ਕੀ ਮਾਪਿਓ, ਜੋ ਕਰ ਸਕਦੇ ਸੀ ਉਹ ਡਟ ਕੇ ਕੀਤਾ, ਇਨਸਾਫ ਦਵਾ ਸਕਦੇ ਸੀ, ਇਨਸਾਫ ਦੇ ਲਈ ਲੜ ਸਕਦੇ ਸੀ, ਉਹ ਲੜੇ ਤੇ ਇਨਸਾਫ ਦਵਾਇਆ। ਤੁਸੀਂ ਵੀ ਨਾਲ ਨਾਲ ਸ਼ੇਅਰ ਜ਼ਰੂਰ ਕਰੀ ਚੱਲੋ, ਕਿਉਂਕਿ ਜਦੋਂ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਜਿਨ੍ਹਾਂ ਦਾ ਕੁੱਲ ਲੋਕਾਈ ਦੇ ਨਾਲ ਸਿੱਧੇ ਤੌਰ ਤੇ ਤਾਲੁਕ ਜੁੜ ਜਾਂਦਾ, ਤਾਂ ਫਿਰ ਉਹਨਾਂ ਨੂੰ ਸ਼ੇਅਰ ਕਰਨਾ ਜ਼ਰੂਰ ਬਣਦਾ ਤੇ ਉਹਨਾਂ ਨੂੰ ਸਾਰੀ ਦੁਨੀਆ ਨੂੰ ਦਿਖਾਉਣਾ ਜ਼ਰੂਰ ਬਣਦਾ ਕਿ ਜਿੰਨਾ ਮਰਜ਼ੀ ਤੁਸੀਂ ਜਿਹੜਾ ਗਲਤ ਕੰਮ ਕਰ ਲਓ, ਉਹਨਾਂ ਦਾ ਨਤੀਜਾ ਤੁਹਾਨੂੰ ਭੁਗਤਣਾ ਪੈਣਾ ਹੀ ਪੈਣਾ, ਤੇ ਉਹ ਵੀ ਕੋਈ ਹੋਰ ਮੁਲਕ ਜਾ ਕੇ ਨਹੀਂ, ਕੋਈ ਹੋਰ ਦੁਨੀਆ 'ਚ ਜਾ ਕੇ ਨਹੀਂ, ਇੱਥੇ ਹੀ ਸਭ ਕੁਝ ਹੋਣਾ, ਕਿਉਂਕਿ ਜੋ ਬੀਜਿਆ ਫਿਰ ਉਹ ਵੱਢਣਾ ਤਾਂ ਪੈਣਾ ਹੀ ਹੈ। ਤੇ ਨਾਲ ਹੀ ਜਿਹੜਾ ਕਰਮਾ ਕਹਿੰਦੇ ਹੁੰਦੇ ਨੇ ਕਿ ਨਰਕ ਸਵਰਗ ਸਭ ਇੱਥੇ ਹੀ ਹੈ, ਮਰ ਕੇ ਕਿਸੇ ਨੇ ਕੀ ਦੇਖਿਆ ਹੈਗਾ।
ਇੱਥੇ ਹੀ ਦੇਖ ਸਕਦੇ ਹੋ ਤੁਸੀਂ, ਸਭ ਨਿਕਲ ਜਾਣਾ ਹੈ। ਜੋ ਪਾਪ ਕਮਾਏ ਸੀ ਇਸ ਗਵਾਂਢਣ ਨੇ, ਤਾਂ ਉਸ ਨੂੰ ਉਸਦੀ ਸਜ਼ਾ ਵੀ ਮਿਲੀ ਹੈ। ਮਾਪਿਓ ਰੋ ਰਹੇ ਨੇ, ਕੁਰਲਾ ਰਹੇ ਨੇ, ਪਰ ਉਹਨਾਂ ਦੀ ਮਾਸੂਮ ਬੱਚੀ ਉਹਨਾਂ ਦੇ ਕੋਲ ਨਹੀਂ ਆ ਸਕਦੀ, ਪਰ ਇਨਸਾਫ ਤਾਂ ਉਹਨਾਂ ਨੇ ਜ਼ਰੂਰ ਦਿਵਾਇਆ। ਨਾਲ ਨਾਲ ਤੁਸੀਂ ਸ਼ੇਅਰ ਵੀ ਕਰ ਸਕਦੇ ਹੋ, ਕਿਉਂਕਿ ਬੜਾ ਸ਼ਾਨਦਾਰ ਫੈਸਲਾ ਇੱਕ ਜੱਜ ਔਰ ਇੱਕ ਵਕੀਲ ਨੇ ਇਹ ਦਿਵਾਉਣ ਦੇ ਵਿੱਚ ਮਦਦ ਕੀਤੀ। ਤੇ ਨਾਲ ਦੀ ਨਾਲ ਦੇਖ ਸਕਦੇ ਹੋ ਤੁਸੀਂ ਕਿਵੇਂ ਜਿਹੜਾ ਦਿਲਰੋਜ਼ ਦੇ ਦਾਦਾ ਉਹ ਵੀ ਭਾਵੁਕ ਨੇ, ਦਿਲਰੋਜ਼ ਦੀ ਮਾਂ ਉਹ ਵੀ ਭਾਵੁਕ ਹੈ। ਕਿੰਨਾ ਔਖਾ ਇੱਕ ਮਾਂ ਦੇ ਲਈ ਆਪਣੀ ਬੱਚੀ ਨੂੰ ਅਜਿਹੇ ਢੰਗ ਦੇ ਵਿੱਚ ਦੇਖਣਾ, ਆਪਣੀ ਬੱਚੀ ਦੀਆਂ ਤਸਵੀਰਾਂ ਦੇਖਣੀਆਂ, ਜਦੋਂ ਇਹ ਵੀ ਪਤਾ ਹੋਵੇ ਕਿ ਉਸਨੇ ਵਾਪਸ ਤਾਂ ਕਦੇ ਨਹੀਂ ਆਉਣਾ। ਬਹੁਤ ਹੀ ਮਨ ਨੂੰ ਵੀ ਜਿਹੜਾ ਪਸੀਜ ਦੀਆਂ ਨੇ ਤਸਵੀਰਾਂ, ਕਿਵੇਂ ਸਾਰਾ ਪਰਿਵਾਰ ਰੋ ਰਿਹਾ, ਕੁਰਲਾ ਰਿਹਾ, ਕਿਉਂਕਿ ਉਹਨਾਂ ਦਾ ਇੱਕ ਜੀ ਮਾਸੂਮ ਬੱਚੀ ਜਿਹੜੀ ਹੈ ਦੁਨੀਆ ਦੇ ਉੱਪਰ ਨਹੀਂ ਰਹੀ। ਤੇ ਤੁਸੀਂ ਦੇਖ ਸਕਦੇ ਹੋ ਸਾਰੀ ਲੁਕਾਈ ਦਾ ਧੰਨਵਾਦ ਵੀ ਕੀਤਾ, ਕਿਉਂਕਿ ਉਹ ਕਹਿੰਦੇ ਆ ਕਿ ਬਿਰਥੀ ਨਾ ਜਾਏ ਜਨ ਕੀ ਅਰਦਾਸ। ਤਾਂ ਕਿਤੇ ਨਾ ਕਿਤੇ ਸਾਰੀ ਸੰਗਤ ਦੀ, ਸਾਰੀ ਲੋਕਾਈ ਦੀ ਇਹ ਆਸ ਸੀ, ਇਹ ਉਮੀਦ ਸੀ, ਇਹ ਅਰਦਾਸ ਸੀ ਕਿ ਉਹਨਾਂ ਨੇ ਜਿਹੜਾ ਇਨਸਾਫ ਦਿਵਾਉਣਾ ਹੈ ਤੇ ਇਸ ਗਵਾਂਢਣ ਨੂੰ, ਪਾਪੀ ਗਵਾਂਢਣ ਨੂੰ ਜਿਹੜਾ ਸਜ਼ਾ ਦਿਵਾਉਣੀ ਹੈ, ਤਾਂ ਫਿਰ ਉਹ ਦਵਾ ਕੇ ਹਟੇ ਤੇ ਸਜ਼ਾ ਜਿਹੜੀ ਆ ਮਿਲੀ। ਆ ਉਹੀ ਥਾਂ ਗੀ ਜਿੱਥੇ ਇਸ ਦਿਲਰੋਜ਼ ਮਾਸੂਮ ਬੱਚੀ ਨੂੰ ਦੱਬ ਦਿੱਤਾ ਗਿਆ ਸੀ। ਅੱਜ ਉੱਥੇ ਪਹੁੰਚੇ ਆ ਮਾਂ ਪਿਓ। ਆ ਠੀਕ ਜਿੱਥੇ ਤੁਸੀਂ ਦੇਖ ਰਹੇ ਹੋ, ਜਿੱਥੇ ਫੋਟੋ ਲੱਗੀ ਹੈ, ਉੱਥੇ ਜਿਹੜਾ ਇਹਨਾਂ ਦੀ ਬੱਚੀ ਨੂੰ ਇੱਥੇ ਦਬਾਇਆ ਗਿਆ, ਉਸ ਨੂੰ ਮਾਰ ਮੁਕਾਇਆ ਗਿਆ ਉਸ ਦੀ ਪਾਪੀ ਗਵਾਂਢਣ ਦੇ ਵੱਲੋਂ। ਪਰਿਵਾਰ ਹੁਣ ਕੀ ਕਰ ਸਕਦਾ, ਰੋ ਰਿਹਾ, ਕੁਰਲਾ ਰਿਹਾ, ਪਰ ਪਰਿਵਾਰ ਨੂੰ ਵੀ ਸਲਾਮ ਕਰਨਾ ਬਣਦਾ, ਉਹ ਪਿੱਛੇ ਨਹੀਂ ਹਟੇ। ਇਨਸਾਫ ਦਿਵਾਉਣ ਦੇ ਵਿੱਚ ਕੋਈ ਢਿੱਲ ਨਹੀਂ ਵਰਤੀ ਉਹਨਾਂ ਨੇ, ਸਾਰਾ ਕੁਝ ਜਿਹੜਾ ਕਰਦੇ ਰਹੇ ਤੇ ਅੰਤ ਜਿਹੜੇ ਕਹਿੰਦੇ ਆ ਕਿ ਸੱਚਾਈ ਦੀ ਜਿੱਤ ਹੁੰਦੀ ਹੈ ਤਾਂ ਉਹ ਹੋ ਕੇ ਰਹੀ ਹੈ। ਦਾਦਾ ਵੀ ਦੇਖ ਸਕਦੇ ਹੋ ਦਿਲਰੋਜ਼ ਦਾ ਕਿਸ ਪ੍ਰਕਾਰ ਰੋ ਰਹੇ ਨੇ, ਕਿਉਂਕਿ ਉਹਨਾਂ ਦੀ ਬੱਚੀ ਦੇ ਨਾਲ ਜੋ ਹੋਇਆ ਬਹੁਤ ਗਲਤ ਹੋਇਆ। ਤਾਂ ਕੀ ਕਹਿ ਰਹੇ ਨੇ ਉਸਦੇ ਪਿਤਾ, ਇੱਕ ਵਾਰ ਉਹ ਸੁਣਾਉਂਦੇ ਹਾਂ।
ਸਾਰੀਆਂ ਸੰਗਤ ਦੀਆਂ ਅਰਦਾਸਾਂ ਸੀ ਉਹਨੂੰ ਕਾਤਲ ਨੂੰ ਫਾਂਸੀ ਦੀ ਸਜ਼ਾ ਹੋਵੇ। ਸੰਗਤ ਦੀਆਂ ਅਰਦਾਸਾਂ ਤੇ ਬੂਰ ਪਿਆ। ਜੱਜ ਸਾਹਿਬ ਦਾ ਕੋਟਨ ਕੋਟ ਧੰਨਵਾਦ ਉਸ ਪਰਮਾਤਮਾ ਦਾ। ਮੇਰੇ ਵਕੀਲ ਪਰਉਪਕਾਰ ਘੁੰਮਣ ਜੀ, ਬੀਡੀ ਗੁਪਤਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਇੰਨੀ ਲੜਾਈ ਲੜ ਕੇ ਸੱਚ ਦੀ ਜਿੱਤ ਹੋਈ ਹੈ ਜੀ।
ਸਰ, ਅੱਜ ਇੱਥੇ ਮੱਥਾ ਅੱਜ ਨਮਨ ਕਰਨ ਵਾਸਤੇ ਪਹੁੰਚੇ ਹੋ, ਬੇਟੀ ਨੂੰ ਸ਼ਰਧਾਂਜਲੀ ਜਿਹੜੀ ਅਰਪਣ ਕਰਨ ਵਾਸਤੇ ਪਹੁੰਚੇ ਹੋ ਜੀ?
ਜੀ ਹਾਂ ਜੀ, ਇਸ ਜਗ੍ਹਾ ਤੇ ਉਹ ਪਾਪਣ ਨੇ ਆ ਕੇ ਉਹਨੂੰ ਦੱਬਿਆ ਸੀਗਾ ਜੀ, ਸਿਰ ਚਿੱਟਾਂ ਮਾਰੀਆਂ ਸੀਗੀਆਂ ਜੀ।
ਹਾਂਜੀ।
ਹੁਣ ਅਰਦਾਸ ਕਰਦਾ ਸੱਚੇ ਪਾਤਸ਼ਾਹ ਬਾਬਾ ਜੀ, ਸਾਰੀ ਸੰਗਤ ਅਰਦਾਸ ਕਰੋ ਸਾਡੇ ਦਿਲੋਂ ਜੁੜ ਸਾਡੇ ਘਰੇ ਫੇਰ ਵਾਪਸ ਆ ਜਾਓ, ਉਹੀ ਸਭ ਕਲਕਾਰੀਆਂ ਸਾਡੇ ਘਰੇ ਫੇਰ ਵੱਜਣ ਜੀ।
ਲੱਗਦਾ ਕਿ ਇੱਕ ਵੱਡਾ ਦੁੱਖ ਹੈ ਜਿਹੜਾ ਕਦੇ ਵੀ ਨਹੀਂ ਜਿਹੜਾ ਭੁੱਲਿਆ ਹੀ ਨਹੀਂ ਜਾ ਸਕਦਾ, ਬੇਸ਼ੱਕ ਜਿਹੜੀ ਆ ਸਜ਼ਾ ਵੀ ਜਿਹੜੀ ਉਸ ਆਰੋਪੀ ਨੂੰ, ਉਸ ਦੋਸ਼ੀ ਨੂੰ ਮਿਲ ਚੁੱਕੀ ਹੈ।
ਨਹੀਂ ਜੀ, ਇਹ ਤਾਂ ਕਦੇ ਵੀ ਨਹੀਂ ਭੁੱਲ ਸਕਦੇ, ਸਾਰੀ ਉਮਰ ਨਹੀਂ ਭੁੱਲ ਸਕਦੇ ਜੀ ਜੋ ਉਹਨੇ ਕੀਤਾ ਜੀ। ਸਾਰੀਆਂ ਸੰਗਤ ਦੀਆਂ ਅਰਦਾਸਾਂ ਸੀ ਉਹਨੂੰ ਕਾਤਲ ਨੂੰ ਫਾਂਸੀ ਦੀ ਸਜ਼ਾ ਹੋਵੇ। ਸੰਗਤ ਦੀਆਂ ਅਰਦਾਸਾਂ ਤੇ ਬੂਰ ਪਿਆ। ਜੱਜ ਸਾਹਿਬ ਦਾ ਕੋਟਨ ਕੋਟ ਧੰਨਵਾਦ ਉਸ ਪਰਮਾਤਮਾ ਦਾ।